ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਵੀਰੇ ਮੈਂ ਆ ਜਗਦੀਪ ਰੰਧਾਵੇ ਨੂੰ ਕਹਿਣਾ ਚਾਹੁੰਦਾ ਸੀਗਾ ਬਾਈ, ਨਾ ਕੋਈ ਇਹਦੇ ਕੋਲ ਯਾਰ ਤੋਗਾ, ਨਾ ਕੋਈ ਵਾਸਤਾ ਯਾਰ, ਊਂ ਹੀ ਚੜਾ ਰੱਖਿਆ ਲੋਕਾਂ ਨੇ ਬਾਈ ਇਹ। ਯਾਰ ਮਾੜੀ ਮੋਟੀ ਬੰਦੇ ਨੂੰ ਸੈਂਸ ਹੋਵੇ ਬੋਲਣ ਦੀ ਯਾਰ। ਪਿੱਛੇ ਚੱਲਦੀ ਚੱਲਦੀ ਵੀਡੀਓ ਸ਼ੇਅਰ ਕਰ ਦੋ, ਐਂ ਕਰ ਦੋ ਯਾਰ, ਕੋਈ ਬੰਦੇ ਕੋਲ ਮਾੜੀ ਮੋਟੀ ਦਾ ਕਲਾ ਹੋਵੇ ਬਾਈ ਯਾਰ। ਇੱਕ ਪੰਗੇ ਲਈ ਜਾਂਦਾ ਬਾਈ ਉਹ ਫੱਕਰ ਬੰਦੇ ਨਾਲ ਯਾਰ, ਜਮਾ ਯਾਰ ਹਰਮਨ ਚੀਮੇ ਨਾਲ ਯਾਰ। ਕਿਸੇ ਚੱਜ ਦੇ ਬੰਦੇ ਨਾਲ ਪੰਗਾ ਲੈ ਬਾਈ ਯਾਰ, ਤੈਨੂੰ ਕੋਈ ਜਵਾਬ ਵੀ ਦੇਵੇ ਮੂਹਰੋਂ ਯਾਰ। ਐਂ ਥੋੜੀ ਹੁੰਦਾ ਬਾਈ, ਪੰਗੇ ਲੈਣਾ ਯਾਰ ਤੂੰ। ਕੀ ਆਖਿਆ ਉਹਨੇ ਤੈਨੂੰ ਯਾਰ ਪਹਿਲਾਂ ਐਂ ਤਾਂ ਦੱਸ ਦੇ ਮੈਨੂੰ। ਉਹ ਬੰਦਾ ਪਹਿਲੀ ਗੱਲ ਆ ਕਿਸੇ ਨੂੰ ਕੁਛ ਕਹਿ ਹੀ ਨਹੀਂ ਸਕਦਾ, ਇੰਨਾ ਪੱਧਰ ਬੰਦਾ ਯਾਰ ਉਹ। ਉਹ ਤਾਂ ਐਂਟਰਟੇਨਮੈਂਟ ਕਰਦਾ ਯਾਰ ਲੋਕਾਂ ਦਾ। ਤੂੰ ਬਾਈ ਯਾਰ ਆਹ ਕੀ ਆ, ਸੇ ਹੋ ਗਏ, ਡੇਢ ਸੌ ਜਾਣਾ ਹੋ ਗਿਆ। ਮੈਂ ਤੁਹਾਡਾ ਆਪਣਾ ਜਗਦੀਪ ਰੰਧਾਵਾ, ਜੇ ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ, ਨਹੀਂ ਡਿਲੀਟ ਵਾਲਾ ਬਟਨ ਹੈਗਾ। ਕੀ ਗੱਲ ਆ ਬਾਈ ਯਾਰ ਇਹ ਯਾਰ, ਕਿਸੇ ਚੱਜ ਦੇ ਨਾਲ ਪੰਗਾ ਲੈ ਬਾਈ ਯਾਰ ਤੂੰ, ਤੈਨੂੰ ਫਿਰ ਅਗਲੇ ਮੂਹਰਲਾ ਅਗਲਾ ਦੱਸੇ ਵੀ ਵੀ ਹਾਂ ਠੀਕ ਆ ਕੰਮ। ਐਂ ਥੋੜੀ ਹੁੰਦਾ ਬਾਈ ਯਾਰ, ਤੂੰ ਮਾੜੇ ਨਾਲ ਪੰਗਾ ਲੈਣਾ ਕਿਸੇ ਨਾਲ, ਸਿਰੇ ਦੇ ਨਾਲ ਲੈ ਯਾਰ, ਤੈਨੂੰ ਪਤਾ ਲੱਗੇ ਵੀ ਠੀਕ ਆ। ਮੇਰੇ ਫੈਨ ਆ ਬਾਈ, ਤੁਸੀਂ ਮੈਨੂੰ ਗੁੱਦੀ ਚੜਾਤੀ। ਕੀ ਚੜਾਤੀ ਗੁੱਦੀ ਯਾਰ ਬਾਈ ਤੇਰੀ ਯਾਰ? ਐਡਾ ਬਾਈ ਤੂੰ ਸਟਾਰ ਨਹੀਂ ਹਜੇ, ਨਾ ਹੀ ਤੂੰ ਬਣਿਆ ਐਡਾ ਸਟਾਰ। ਸਟਾਰ ਬਣਨਾ ਬਹੁਤ ਔਖਾ ਬਾਈ, ਠੀਕ ਆ ਨਾ? ਮੈਂ ਇੱਕ ਮੋਏ ਤਾਂ ਮੋਟਰ ਤੇ ਸੀਗਾ, ਤੁਸੀਂ ਮੈਨੂੰ ਸ਼ੂਟਿੰਗ ਤੇ ਲੈ ਗਏ, ਮੇਰਾ ਗਾਣਾ ਆਉਣ ਵਾਲਾ। ਕੀ ਗਾਣਾ ਆਉਣ ਵਾਲਾ ਬਾਈ ਤੇਰਾ ਯਾਰ? ਇਹ ਐਂ ਥੋੜੀ ਹੁੰਦਾ ਬਾਈ ਮਾੜਾ ਮੋਟਾ ਯਾਰ, ਤੈਨੂੰ ਪੰਜਾਬੀ ਤਾਂ ਸਹੀ ਨਹੀਂ ਬੋਲਣੀ ਆਉਂਦੀ ਬਾਈ ਯਾਰ, ਕੀ ਕਰ ਖੱਟੇਗਾ ਬਾਈ? ਮੈਂ ਬਾਈ ਇਟਲੀ ਰਹਿਣਾ, ਠੀਕ ਆ? ਮੇਰੇ ਨਾਲ ਜਦੋਂ ਮਰਜ਼ੀ ਕੰਟੈਕਟ ਕਰ ਲਈ ਤੂੰ, ਸਿੱਧੂ ਪਿੰਦਰ ਆਪਣੀ ਆਈਡੀ ਹੈਗੀ, ਠੀਕ ਆ? ਬਠਿੰਡੇ 'ਚ ਰਹਿਣਾ ਬਾਈ ਮੈਂ, ਜਦੋਂ ਮਰਜ਼ੀ ਮਿਲ ਪਈ। ਇਸ ਟਾਈਮ ਮੈਂ ਇਟਲੀ ਰਹਿ ਰਿਹਾ ਬਾਈ, ਦੋ ਸਾਲ ਹੋ ਗਏ ਮੈਨੂੰ, ਠੀਕ ਆ? ਜਦੋਂ ਮਰਜ਼ੀ ਕੰਟੈਕਟ ਕਰ ਲਈ। ਇਹ ਥੋੜ੍ਹਾ ਹੀ ਆ ਬਾਈ, ਉਹ ਫੱਕਰ ਬੰਦੇ ਨਾਲ ਪੰਗੇ ਲੈਣਾ ਤੂੰ। ਕੀ ਟਾਈਮ ਬੰਨ ਲਾ ਯਾਰ, ਤੇਰੇ ਨਾਲ ਸਿਰੇ ਨਾਲ ਬੰਨਣਾ ਇੰਨਾ ਟਾਈਮ ਤੂੰ, ਤੈਨੂੰ ਦੱਸੇ ਅਗਲਾ ਟਾਈਮ ਬੰਨ ਲਾ ਮੇਰੇ ਨਾਲ, ਐਂ ਕਰ ਲਾ ਤੂੰ। ਇਹ ਕੀ ਗੱਲਾਂ ਯਾਰ, ਫੁੱਦੂ ਗੱਲਾਂ ਬਾਈ ਇਹ ਤੇਰੀਆਂ, ਠੀਕ ਆ ਨਾ? ਕੋਈ ਦਮ ਵਾਲੀ ਗੱਲ ਕਰੀ ਹੁੰਦੀ ਆ ਜਿਹਦੇ ਵਿੱਚ ਦਮ ਹੋਵੇ ਕੋਈ। ਤੂੰ ਮਾਂ ਪੰਜਾਬੀ ਮਾਂ ਬੋਲੀ ਦੀ ਜਮਾਂ ਹੱਤਿਆ ਕਰ ਰਿਹਾ ਯਾਰ, ਤੈਨੂੰ ਪੰਜਾਬੀ ਨਹੀਂ ਸਹੀ ਬੋਲਣੀ ਆਉਂਦੀ ਬਾਈ ਯਾਰ, ਕਿੱਡੀ ਸ਼ਰਮ ਵਾਲੀ ਗੱਲ ਆ ਯਾਰ ਇਹ। ਊਂ ਤੂੰ ਜੱਟਾਂ ਦਾ ਮੁੰਡਾ ਯਾਰ ਵੀਰੇ, ਮਾੜੀ ਮੋਟੀ ਸੰਗ ਮੰਨ ਬਾਈ ਯਾਰ, ਇਹ ਪਾਉਣੀਆਂ ਬੰਦ ਕਰ ਦੇ ਵੀਡੀਓ। ਤੇਰੇ ਮੂਹਰੇ ਹੱਥ ਬੰਨ੍ਹਦਾ ਮੈਂ, ਪਹਿਲਾਂ ਨਛੱਤਰ ਸੀਗਾ ਬਾਈ, ਉਹ ਡਾਊਨ ਹੋ ਗਿਆ ਹੁਣ। ਤੇਰੇ ਮੂਹਰੇ ਵੀ ਹੱਥ ਬੰਨ੍ਹ ਕੇ ਬੇਨਤੀ ਆ ਬਾਈ, ਇਹ ਕੰਮ ਛੱਡ ਦੇ ਯਾਰ, ਕਿਉਂ ਬੇਇੱਜ਼ਤੀ ਕਰਾਈ ਆ ਯਾਰ ਤੂੰ ਪੰਜਾਬੀ ਮਾਂ ਬੋਲੀ ਦੀ ਯਾਰ। ਧੰਨਵਾਦ ਵੀਰੇ, thank you ਸਾਰਿਆਂ ਨੂੰ, ਸਪੋਰਟ ਕਰਿਓ ਬਾਈ ਯਾਰ ਇਹਨੂੰ, ਹੱਥ ਬੰਨ੍ਹ ਕੇ ਬੇਨਤੀ ਆ, ਇਹਦੀਆਂ ਵੀਡੀਓ ਬੰਦ ਕਰਾਓ ਯਾਰ। ਧੰਨਵਾਦ ਵੀਰੇ, ਓਕੇ।